ਜਦੋਂ ਪਿੰਡ ਆ ਕੇ ਹੁਣ ਕੀ ਗੱਲ ਹੋ ਗਈ, ਲੜਾਈ ਹੋ ਗਈ ਤੇਰੀ ਗੁਆਂਢੀਆਂ ਨਾਲ, ਕੀ ਹੋ ਗਿਆ ਸੀ?
ਕਿਉਂਕਿ ਆਪਣਾ ਸੁਭਾਅ ਕਾਬਾ ਮਹਾਰਾਜ ਵੱਲੋਂ ਬਣਾਇਆ ਗਿਆ ਵਾ। ਇੱਕ ਦੋ ਵਾਰੀ ਬੰਦਾ ਬਖਸ਼ੀਦਾ, ਉਸ ਤੋਂ ਬਾਅਦ ਸਮਾਪਤੀ ਆ। ਤੇ ਉਹ ਫਿਰ ਜਿਹੜੇ ਸ਼ੈਤਾਨੀ ਸ਼ਤੂਨੀ ਕਰਦੇ ਆ, ਇੱਕ ਦੋ ਵਾਰੀ ਬਖਸ਼ੀਦਾ, ਉਸ ਤੋਂ ਬਾਅਦ ਸਮਾਪਤੀ ਆ, ਜਾਂ ਆਪਣੀ ਮੌਤ ਜਾਂ ਅਗਲੇ ਦੀ।
ਸਮਾਜ ਦੇ ਵਿੱਚ ਜਿਹਨੂੰ ਦੁਨੀਆ ਜਾਣਦੀ ਸੀ, ਜਿਹਦਾ ਨਾਮ ਸੀ ਪੂਰਾ ਸੋਸ਼ਲ ਮੀਡੀਆ ਦੇ ਉੱਤੇ, ਉਹਦੇ ਵੀਰ ਦੇ ਲੱਤਾਂ ਬਾਹਾਂ ਨੂੰ ਰੱਸਿਆਂ ਨਾਲ ਬੰਨ੍ਹ ਕੇ ਰੱਖਣਾ ਪੈ ਰਿਹਾ। ਜਦੋਂ ਧਰਮਪ੍ਰੀਤ ਨੂੰ ਪਤਾ ਲੱਗਦਾ ਵੀ ਮੇਰੇ ਪੱਲੇ ਤਾਂ ਕੁਝ ਵੀ ਨਹੀਂ ਪਿਆ, ਤਾਂ ਡਿਪਰੈਸ਼ਨ ਚਲੇ ਜਾਂਦਾ। ਤੇ ਅੱਜ ਧਰਮਪ੍ਰੀਤ ਦੇ ਕੋਲੇ ਕੁਝ ਵੀ ਨਹੀਂ ਰਿਹਾ। ਉਹਨਾਂ ਚੁਸਤ ਚਲਾਕ ਲੋਕਾਂ ਨੇ ਧਰਮਪ੍ਰੀਤ ਦਾ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ।
ਪਿੰਡ ਦੇ ਵਿੱਚ ਵੀ ਸਕੂਲ ਸੀ, ਪਰ ਅੱਧਾ ਸਕੂਲ ਅੱਧਾ ਪਾਗਲਖਾਨਾ ਸੀ।
ਇੰਨਾ ਨਿਰਾਸ਼ ਹੋ ਗਿਆ, ਆਪਣੇ ਪਿੰਡ ਤੋਂ ਘਰ ਵੇਚਣ ਦੀਆਂ ਗੱਲਾਂ ਕਰ ਰਿਹਾ ਧਰਮਪ੍ਰੀਤ ਸਿੰਘ ਮੁੱਖ ਮੰਤਰੀ।
ਪਿੰਡ ਵਾਲਾ ਘਰ ਥਾਂ ਵੇਚ ਦੇਣਾ ਵਾ, ਉਹ ਦੂਜਾ ਅੰਮ੍ਰਿਤਸਰ ਲੱਗਣਾ ਕੰਮ ਤੇ, ਕੰਮ ਤੇ ਲੱਗ ਕੇ ਉੱਥੇ ਕਿਰਾਏ ਤੇ ਥਾਂ ਲੈਣਾ ਅੰਮ੍ਰਿਤਸਰ।
ਹੋਰ ਸੁਣਾ ਮੁੱਖ ਮੰਤਰੀ?
ਵਧੀਆ, ਵਧੀਆ।
ਕੋਈ ਗੱਲਾਂ ਯਾਦ ਆਉਂਦੀਆਂ ਪੁਰਾਣੀਆਂ? ਕੀ ਕਰਨਾ ਜਾ ਕੇ ਹੁਣ?
ਹਾਂਜੀ।
ਇੱਥੋਂ ਜਾ ਕੇ ਕੀ ਕਰੇਂਗਾ? ਨਾ ਬਹਿ ਜਾ।
ਘਰੇ ਜਾ ਕੇ ਫਿਰ ਘਰੇ
ਮੰਗਲ ਸਿੰਘ, ਬਹਿ ਜਾ ਇੱਥੇ ਆ ਜਾ।
ਡੈਡੀ ਨਾਲ ਕੰਮ ਕੁਮ ਕਰਾਵਾਂਗੇ।
ਕੀ ਕੰਮ ਕਰਾਏਂਗਾ?
ਆਹੋ, ਦਿਹਾੜੀ ਦੱਪਾ ਕਰਦੇ ਜਿਹੜਾ ਜਾਵਾਂਗੇ, ਕਰਾਵਾਂਗੇ।
ਪਹਿਲਾਂ ਵੀ ਦਿਹਾੜੀ ਕਰਦਾ ਸੀ?
ਹਾਂਜੀ।
ਠੀਕ ਆ ਮੁੱਖ ਮੰਤਰੀ। ਵੀਡੀਓ ਵੂਡੀਓ ਨਹੀਂ ਬਣਾ ਕੇ ਪਾਇਆ ਕਰੇਂਗਾ?
ਵੀਡੀਓ ਵੀ ਪਾਇਆ ਕਰਾਂਗੇ।
ਠੀਕ ਹੈ, ਠੀਕ ਹੈ। ਚਲੋ ਵਧੀਆ ਗੱਲ। ਹੋਰ ਸੁਣਾ?
ਵਧੀਆ।
ਗਾਣਾ ਗੁਣਾ ਵੀ ਗਾ ਲੈਨਾ ਤੂੰ?
ਹਾਂਜੀ, ਹਾਂਜੀ, ਗਾ ਲਈਦੇ।
ਠੀਕ ਹੈ। ਦੇਖ, ਹੁਣ ਤੈਨੂੰ ਜਾ ਕੇ ਘਰੇ ਮਿਹਨਤ ਕਰਨੀ ਪੈਣੀ ਆ। ਦੇਖ, ਜੋ ਤੇਰੇ ਬਾਪੂ ਨੇ ਕੰਮ ਕੀਤਾ ਸਾਰੀ ਉਮਰ, ਹੈ ਨਾ, ਵਿਚਾਰੇ ਨੇ ਦਿਹਾੜੀ ਕਰਕੇ ਤੈਨੂੰ ਪਾਲਿਆ, ਪੜ੍ਹਾਇਆ, ਤੇਰੀ ਭੈਣ ਨੂੰ ਪਾਲਿਆ, ਹੈ ਨਾ, ਪੜ੍ਹਾਇਆ, ਨਾਲੇ ਉਹਨੂੰ ਵਿਆਹਿਆ ਵਾ, ਹੈ ਨਾ।
ਹਾਂਜੀ।
ਹੁਣ ਗਾਂਹ ਤੇਰਾ ਵੀ ਵਿਆਹ ਹੋਣਾ ਵਾ।
ਹਾਂ।
ਤੇ ਇਹ ਤੈਨੂੰ ਨਾਲ ਲੱਗਣਾ ਪੈਣਾ ਡੈਡੀ ਦੇ ਆਪਦੇ ਦੇ।
ਆ, ਮੈਨੂੰ ਕੰਮ ਕਰਨੇ ਪੈਣੇ ਆ।
ਕੰਮ ਕਰਨਾ ਪੈਣਾ। ਕੋਈ ਕੰਮ ਸਿੱਖਿਆ ਤੂੰ?
ਨਹੀਂ, ਮੈਂ ਨਹੀਂ ਸਿੱਖਿਆ।
ਕੋਈ ਕੰਮ ਵੀ ਨਹੀਂ ਸਿੱਖਿਆ?
ਮੈਂ ਗ੍ਰੰਥੀ ਸਾਹਿਬ ਦੀ ਡਿਊਟੀ ਕਰ ਲੈਨਾ।
ਗ੍ਰੰਥੀ ਸਾਹਿਬ ਦੀ ਡਿਊਟੀ ਕਰ ਲੈਨਾ। ਕੋਈ ਗੱਲ ਨਹੀਂ, ਉਹ ਵੀ ਕਰ ਲਾਂਗੇ ਆਪਾਂ। ਵਾਹਿਗੁਰੂ ਕਿਰਪਾ ਕਰਨ, ਤੇਰੇ ਤੋਂ ਸੇਵਾ ਲੈਣ ਸੱਚੇ ਪਾਤਸ਼ਾਹ। ਗੁਰੂ ਦੇ ਘਰ ਦਾ ਵਜ਼ੀਰ ਬਣਨਾ, ਗੁਰੂ ਦੇ ਘਰ ਦੀ ਸੇਵਾ ਬਹੁਤ ਵੱਡੀ ਗੱਲ ਆ ਇਹ।
ਹਾਂਜੀ।
ਪਰ ਉਹਦੇ ਲਈ ਪਹਿਲਾਂ ਤੈਨੂੰ ਠੀਕ ਹੋਣਾ ਪੈਣਾ।
ਹਾਂਜੀ, ਨਹੀਂ, ਨਹੀਂ, ਮੈਂ ਤਾਂ ਠੀਕ ਹਾਂ, ਮੈਨੂੰ ਨਹੀਂ ਕੁਝ ਹੋਇਆ।
ਤੇਰੀ ਡੇਟ ਆਫ ਬਰਥ ਕੀ ਆ?
ਹਾਂਜੀ, ਆਪਣਾ 24/11/2024।
2024?
ਹਾਂਜੀ।
ਨਹੀਂ, ਨਹੀਂ।
24 ਨਵੰਬਰ।
ਹਾਂ।
ਹਾਂਜੀ।
2000?
24।
ਨਹੀਂ, 4 ਆ।
2004 ਆ।
ਹਾਂ, 2004 ਆ ਪੁੱਤ। 24 ਤਾਂ ਹੁਣ ਇਹ ਸਾਲ ਦਾ ਵੀ ਨਹੀਂ ਹੋਇਆ ਫਿਰ ਤੂੰ।
ਹਾਂ।
ਮੰਮੀ ਦਾ ਕੀ ਨਾਮ ਆ?
ਆ ਰਜਵੰਤ ਕੌਰ ਆ।
ਰਜਵੰਤ ਕੌਰ ਦਾ ਵਿਆਹ ਕਿਹੜੇ ਸੰਨ 'ਚ ਹੋਇਆ ਸੀ?
ਹਾਂਜੀ, ਇਹਦਾ ਨਹੀਂ ਪਤਾ।
ਨਹੀਂ ਪਤਾ। ਠੀਕ।
ਪੜ੍ਹਿਆ ਕਿਹੜੇ ਸਕੂਲਾਂ ਤੂੰ?
ਸਕੂਲ ਵੀ ਇੱਥੇ ਪਿੰਡ ਦੇ ਲਾਗੇ ਸੀ ਸਕੂਲ ਜਹਾਂਗੀਰ।
ਜਹਾਂਗੀਰ?
ਹਾਂਜੀ, ਪਿੰਡ ਦੇ ਵਿੱਚ ਵੀ ਸਕੂਲ ਸੀ, ਪਰ ਅੱਧਾ ਸਕੂਲ ਅੱਧਾ ਪਾਗਲਖਾਨਾ ਸੀ।
ਅੱਛਾ।
ਹਾਂਜੀ।
ਕਿਉਂ?
ਪੂਰਾ ਸਕੂਲ ਉਹਨੂੰ ਕਹਿੰਦੇ ਆ ਜਿੱਥੇ ਬੱਚਿਆਂ ਨੇ ਪੜ੍ਹਨਾ ਹੋਵੇ, ਨਾਲ ਆਪ ਪੜ੍ਹਨਾ ਹੋਵੇ। ਪਰ ਉੱਥੇ ਅੱਧੇ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਆਪ ਨਹੀਂ ਪੜ੍ਹਨਾ, ਨਾ ਦੂਜਿਆਂ ਨੂੰ ਪੜ੍ਹਨ ਦੇਣਾ। ਚੁੰਡੀ ਧੱਫਾ ਕਰਦੇ ਸੀ, ਮੁੱਕੀਆਂ ਲੜਾਈਆਂ, ਏਦਾਂ ਵਾਲ ਵੂਲ ਖਿੱਚਣੇ, ਬੈਗ ਬੂਗ ਸੁੱਟ ਸੁੱਟ ਦੇਣੇ। ਮੈਂ ਫਿਰ ਏਦਾਂ ਇੱਕ ਦੋ ਪੀਰੀਅਡ ਲਾ ਕੇ ਘਰ ਨੂੰ ਭੱਜ ਆਉਂਦਾ। ਹਾਂਜੀ।
ਤੇ ਉਦੋਂ ਪਹਿਲਾਂ ਵਧੀਆ ਪੜ੍ਹਦਾ ਸੀ ਛੋਟੀਆਂ ਕਲਾਸਾਂ 'ਚ?
ਹਾਂ, ਛੋਟੀਆਂ ਕਲਾਸਾਂ 'ਚ ਵਧੀਆ ਪੜ੍ਹਦੇ ਆ।
ਉੱਥੇ ਤਾਂ ਨਹੀਂ ਛੇੜਦੇ ਸੀ ਜ਼ਿਆਦਾ?
ਨਹੀਂ, ਛੋਟੀਆਂ 'ਚ ਨਹੀਂ।
ਵੱਡੀਆਂ 'ਚ ਜਾ ਕੇ ਛੇੜਨ ਲੱਗ ਗਏ?
ਹਾਂਜੀ, ਵੱਡੀਆਂ 'ਚ।
ਜਦੋਂ ਪਿੰਡ ਆ ਕੇ ਹੁਣ ਕੀ ਗੱਲ ਹੋ ਗਈ, ਲੜਾਈ ਹੋ ਗਈ ਤੇਰੀ ਗੁਆਂਢੀਆਂ ਨਾਲ, ਕੀ ਹੋ ਗਿਆ ਸੀ?
ਨਹੀਂ ਨਹੀਂ, ਮੈਂ ਤੁਰਿਆ ਜਾਣ ਡਿਆ ਹਾਂ ਨਾ, ਕਿਉਂਕਿ ਆਪਣਾ ਸੁਭਾਅ ਕਾਬਾ ਮਹਾਰਾਜ ਵੱਲੋਂ ਬਣਾਇਆ ਗਿਆ ਵਾ। ਇੱਕ ਦੋ ਵਾਰੀ ਬੰਦਾ ਬਖਸ਼ੀਦਾ, ਉਸ ਤੋਂ ਬਾਅਦ ਸਮਾਪਤੀ ਆ। ਮੇਰੇ ਨਾਲ ਸ਼ੈਤਾਨੀਆਂ ਬੜੀਆਂ ਕਰਦੇ ਪਿੰਡ ਵੀ, ਮੈਨੂੰ ਸ਼ਦਾਈ ਸਮਝਦੇ, ਮੈਨੂੰ ਬੱਚਾ ਸਮਝਦੇ ਆ। ਮੈਂ ਵਿਆਹੁਣ ਵਾਲਾ ਹੋਇਆ, ਮੈਂ 22 ਸਾਲਾਂ ਦਾ ਵਾਂ। ਤੇ ਮੇਰੇ ਨਾਲ ਸ਼ੈਤਾਨੀਆਂ ਬੜੀਆਂ ਕਰਦੇ ਪਿੰਡ। ਤੇ ਮੈਂ ਤੁਰਿਆ ਜਾਣ ਡਿਆ ਹਾਂ ਤੇ ਕੁੱਤਾ ਪੈ ਗਿਆ ਗੁਆਂਢੀਆਂ ਦਾ। ਉਹ ਗੁਆਂਢੀਆਂ ਦਾ ਕੁੱਤਾ ਰੱਖਿਆ, ਉਹ ਪੈਂਦਾ ਬੜਾ, ਇਹ ਫੇਰੇ ਫੂਰੇ ਵਾਲੇ ਆਉਂਦੇ, ਉਹਨਾਂ ਦੀਆਂ ਵੀ ਹੇਕਾਂ ਜਿਹੀਆਂ ਲਾਉਂਦਾ ਵਾ, ਵਾਹ ਵਾਹ ਕਰਕੇ ਪੈਂਦਾ ਵਾ। ਉਹ ਮੈਂ ਫਿਰ ਦੁੱਧ ਲੈਣ ਜਾਣ ਡਿਆ, ਡੱਬਾ ਮੇਰੇ ਹੱਥ 'ਚ ਸੀ, ਕਿਰਪਾਨ ਮੈਂ ਰੱਖੀ ਸੀ ਏਦਾਂ ਚੜ੍ਹਾਮ ਖਾਨੇ ਵਾਸਤੇ, ਪਿੰਡ 'ਚ ਲੜਾਈਆਂ ਲੜੂਈਆਂ ਕਰਦੇ ਆ ਨਾ, ਤੇ ਉਹ ਫਿਰ ਜਿਹੜੇ ਸ਼ੈਤਾਨੀ ਸ਼ਤੂਨੀ ਕਰਦੇ ਆ, ਇੱਕ ਦੋ ਵਾਰੀ ਬਖਸ਼ੀਦਾ, ਉਸ ਤੋਂ ਬਾਅਦ ਸਮਾਪਤੀ ਆ, ਜਾਂ ਆਪਣੀ ਮੌਤ ਜਾਂ ਅਗਲੇ ਦੀ। ਤੇ ਉਹ ਫਿਰ ਮੈਂ ਦੁੱਧ ਲੈਣ ਜਾਣ ਡਿਆ ਤੇ ਕੁੱਤਾ ਪੈ ਗਿਆ। ਤੇ ਫਿਰ ਮੈਂ ਦੁੱਧ ਵਾਲਾ ਡੱਬਾ ਸੁੱਟ ਕੇ ਤੇ ਕਿਰਪਾਨ ਮਾਰਨ ਗਿਆ ਕੁੱਤੇ ਦੇ। ਕਿਰਪਾਨ ਉਹਨਾਂ ਖੋਹ ਕੇ ਅੰਦਰ ਰੱਖ ਲਈ ਘਰ ਦੇ ਵਿੱਚ, ਤੇ ਫਿਰ ਕੁੱਤਾ ਨਾ ਮਾਰਦੇ, ਕਿਰਪਾਨ ਉਹਨਾਂ ਖੋਹ ਕੇ ਅੰਦਰ ਰੱਖ ਲਈ। ਮੁੜ ਕੇ ਭੱਜ ਕੇ ਮੈਂ ਘਰੋਂ ਦਾਤਰ, ਹਥੌੜਾ ਤੇ ਆਰੀ ਲਿਆਂਦੇ। ਮੁੜ ਕੇ ਉਹ ਲਿਆ ਕੇ ਉਹਨਾਂ ਦੇ ਬੂਹੇ ਤੇ ਮਾਰਦਾ ਰਿਹਾ 4 ਘੰਟੇ। ਉਹਨਾਂ ਬੂਹਾ ਢੋਹ ਲਿਆ, ਫਿਰ ਅੰਦਰੋਂ ਅੰਦਰ ਪਰਚਾ ਕਰਾ ਤਾ ਉਹਨਾਂ ਨੇ। ਮੁੜ ਕੇ ਮੈਂ ਬੂਹੇ ਅਗਾੜੀ ਰੌਲਾ ਪਾਉਂਦਾ ਰਿਹਾ, "ਮੇਰੀ ਕਿਰਪਾਨ ਦਿਓ, ਬੂਹਾ ਖੋਲ੍ਹੋ, ਬੂਹਾ ਖੋਲ੍ਹੋ", ਰੋੜੇ ਰਾੜੇ ਮਾਰਦਾ ਰਿਹਾ। ਉਹਨਾਂ ਨੇ ਅੰਦਰੋਂ ਅੰਦਰ ਪਰਚਾ ਕਰਾ ਤਾ, ਪੁਲਿਸ ਮੰਗਾ ਲਈ। ਮੁੜ ਕੇ ਕੁੱਟ ਕੱਟ ਕੇ ਪੁਲਿਸ ਨੇ ਪੁੱਛਿਆ ਨਹੀਂ ਆਉਂਦਿਆਂ ਕੀ ਗੱਲ ਹੋਈ ਆ, ਕੋਈ ਗੱਲਬਾਤ ਨਹੀਂ ਕੀਤੀ। ਪੁਲਿਸ ਨੇ ਆਉਂਦਿਆਂ ਡਾਂਗ ਡੂੰਗ ਫੇਰ ਕੇ ਵਾਲ ਵੂਲ ਖਿੱਚ ਕੇ ਲੈ ਗਏ ਮੈਨੂੰ।
ਥਾਣੇ ਲੈ ਗਏ, ਥਾਣੇ?
ਹਾਂਜੀ, ਹਾਂਜੀ।
ਫਿਰ ਕਿੰਨੇ ਦਿਨਾਂ ਬਾਅਦ ਛੁੱਟਿਆ ਤੂੰ?
ਦੋ ਰਾਤ, 2 ਦਿਨ ਰਿਹਾਂਗੇ।
ਥਾਣੇ ਰਿਹਾ 2 ਦਿਨ। ਹਾਂਜੀ, ਹਾਂਜੀ। ਉਹਨਾਂ ਦਾ ਕੇਸ ਨਿਬੜ ਗਿਆ ਜੀ ਤੁਹਾਡਾ ਜੀ, ਰਾਜ਼ੀਨਾਮਾ ਹੋ ਗਿਆ ਜੀ?
ਹਾਂਜੀ, ਹਾਂਜੀ।
ਚਲੋ, ਮਹਾਰਾਜ ਕਿਰਪਾ ਕਰੇ, ਕੋਈ ਗੱਲ ਨਹੀਂ। ਦੇਖੋ ਹੁਣ ਤਾਂ ਹੀ ਕਹਿੰਦਾ ਧਰਮਪ੍ਰੀਤ, ਹੁਣ ਤੂੰ ਘਰੇ ਜਾਣਾ, ਹੁਣ ਠੀਕ ਹੋ ਕੇ। ਮੈਂ ਚਾਹੁੰਦਾ ਵੀ ਫੇਰ ਤੂੰ ਜਾਏਂਗਾ ਉੱਥੇ, ਪਿੰਡ ਦੇ ਲੋਕ ਤੈਨੂੰ ਫੇਰ ਛੇੜਨਗੇ, ਕੋਈ ਮਜ਼ਾਕ ਕਰੂ, ਫੇਰ ਤੈਨੂੰ ਗੁੱਸਾ ਆਊਗਾ। ਇਸ ਕਰਕੇ ਥੋੜ੍ਹਾ ਟਾਈਮ ਤੂੰ ਸ਼ਾਂਤੀ ਨਾਲ ਰਹਿ ਇੱਥੇ।
ਨਹੀਂ, ਨਹੀਂ, ਮੈਂ ਜਾਣਾ ਬਾਬਾ ਜੀ।
ਨਹੀਂ ਬਾਈ, ਮੈਨੂੰ ਪਤਾ ਤੂੰ ਜਾਣਾ, ਘਰੇ ਤਾਂ ਜਾਣਾ ਹੀ ਹੈ ਮੇਰੇ ਭਰਾ ਨੇ, ਇੱਥੇ ਥੋੜ੍ਹੀ ਰਹਿਣਾ ਸਾਰੀ ਉਮਰ। ਪਰ ਥੋੜ੍ਹਾ ਕੁ ਟਾਈਮ ਇੱਥੇ ਰਹਿ, ਤਾਂ ਜੋ ਪਿੰਡ ਵਾਲਿਆਂ ਨੂੰ ਵੀ ਅਕਲ ਆਵੇ, ਉਹਨਾਂ ਨੂੰ ਵੀ ਐਂ ਲੱਗੇ ਯਾਰ ਧਰਮਪ੍ਰੀਤ ਤਾਂ ਪਿੰਡ ਛੱਡ ਕੇ ਚਲਾ ਗਿਆ। ਫਿਰ ਸਾਰੇ ਜਾਣੇ ਤੈਨੂੰ ਆਉਣਗੇ ਲੈਣ, ਮੈਂ ਪਿੰਡ ਦਿਆਂ ਨੂੰ ਬੁਲਾਊਂਗਾ ਤੇਰੇ ਤੇ।
ਅਸੀਂ ਪਿੰਡ ਵਾਲਾ ਘਰ ਥਾਂ ਵੇਚ ਦੇਣਾ ਵਾ। ਅਸੀਂ ਹੁਣ ਨਾ, ਮੇਰਾ ਜੀਜਾ ਵੀ ਕਹਿੰਦਾ ਵਾ, ਅਸੀਂ ਤਰਨ ਤਾਰਨ ਕੰਮ ਤੇ, ਦੂਜਾ ਅੰਮ੍ਰਿਤਸਰ ਲੱਗਣਾ ਕੰਮ ਤੇ। ਕੰਮ ਤੇ ਲੱਗ ਕੇ ਉੱਥੇ ਕਿਰਾਏ ਤੇ ਥਾਂ ਲੈਣਾ ਅੰਮ੍ਰਿਤਸਰ। ਹਾਂਜੀ।
ਵਾਹਿਗੁਰੂ ਜੀ।
ਅੰਮ੍ਰਿਤਸਰ ਚੱਲ
ਠੀਕ ਆ। ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੰਨਾ ਨਿਰਾਸ਼ ਹੋ ਗਿਆ, ਆਪਣੇ ਪਿੰਡ ਤੋਂ ਘਰ ਵੇਚਣ ਦੀਆਂ ਗੱਲਾਂ ਕਰ ਰਿਹਾ ਧਰਮਪ੍ਰੀਤ ਸਿੰਘ ਮੁੱਖ ਮੰਤਰੀ। ਇੰਨਾ ਇਹ ਪਰਿਵਾਰ ਉਸ ਨਗਰ ਦੇ ਵਿੱਚ ਜਿੱਥੇ ਜਨਮ ਹੋਇਆ ਮੁੱਖ ਮੰਤਰੀ ਦਾ, ਨਾਮ ਬਣਿਆ ਵੀ ਲੋਕ ਇਹਨੂੰ ਮੁੱਖ ਮੰਤਰੀ ਕਹਿਣ ਲੱਗੇ, ਹਨਾ। ਇੱਕ ਆਮ ਘਰ ਦਾ ਇੱਕ ਆਮ ਬੱਚਾ, ਬਸ ਸਿੱਧੀਆਂ ਗੱਲਾਂ ਕਰਨ ਵਾਲਾ ਸੀ, ਬਸ ਉਹਨੂੰ ਵਾਇਰਲ ਕਰਤਾ, ਉਹ ਲੋਕਾਂ ਨੂੰ ਚੰਗਾ ਲੱਗਣ ਲੱਗ ਗਿਆ। ਉੱਥੋਂ ਗਾਂਹ ਵੱਡੇ ਪ੍ਰਮੋਟਰਾਂ ਨੇ ਇਹਨੂੰ ਅੱਗੇ ਪ੍ਰਮੋਟ ਕਰ ਕੇ ਚੱਕ ਲਿਆ ਤੇ ਵਰਤ ਕੇ ਉਸ ਤੋਂ ਬਾਅਦ ਇਹਨੂੰ ਛੱਡਤਾ। ਉਸ ਤੋਂ ਬਾਅਦ ਪਿੰਡ ਦੇ ਵਿੱਚ ਆਏ ਲੋਕ ਮਜ਼ਾਕ ਕਰਨ ਲੱਗ ਗਏ, ਬਣ ਗਿਆ ਮੁੱਖ ਮੰਤਰੀ, ਹੋ ਗਿਆ ਆ ਇਹ ਉਹ, ਐਸੇ ਐਸੇ ਲਫ਼ਜ਼, ਐਸੀਆਂ ਐਸੀਆਂ ਗੱਲਾਂ, ਤੇ ਉਹ ਇਹਨੂੰ ਹੋਰ ਜ਼ਿਆਦਾ ਤਕਲੀਫ ਦੇਣ ਲੱਗ ਗਈਆਂ, ਖਿਝਣ ਲੱਗ ਗਿਆ। ਨਾ ਤਾਂ ਪੇਜ ਬਣਾਉਣ ਦੀ ਸੋਝੀ ਸੀ, ਨਾ ਪੇਜ ਚਲਾਉਣ ਦੀ ਸਮਝ ਸੀ, ਨਾ ਪੜ੍ਹਿਆ ਲਿਖਿਆ ਇਸ ਹਿਸਾਬ ਦਾ ਸੀ ਵੀ ਉਹ ਸਾਰਾ ਕੁਝ ਕਰ ਸਕਦਾ ਵਿਚਾਰਾ, ਤਾਂ ਫਿਰ upset ਹੀ ਹੋਣਾ ਸੀ। ਗਰੀਬ ਦਾ ਪੁੱਤ ਜਿਹਨੂੰ ਚੱਕ ਕੇ ਏਸੀਆਂ 'ਚ, ਗੱਡੀਆਂ 'ਚ, ਵੱਡੀਆਂ ਵੱਡੀਆਂ ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ 'ਚ ਘੁਮਾਤਾ, ਵੱਡੇ ਵੱਡੇ ਮਹਿਲਾਂ ਦੇ ਵਿੱਚ ਰੱਖ ਲਿਆ ਲਿਜਾ ਕੇ, ਤੇ ਉਸ ਤੋਂ ਬਾਅਦ ਇੱਕਦਮ ਦੁਬਾਰਾ ਫਿਰ ਉਹ ਸੜਕ ਤੇ ਉਹਨਾਂ ਗਲੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆ ਗਿਆ, ਉਹੀ ਦਿਹਾੜੀ ਕਰਨ ਲੱਗ ਗਿਆ ਜਾ ਕੇ ਆਪਦੇ ਬਾਪ ਦੇ ਵਾਂਗ। ਤਾਂ ਫਿਰ ਉਹ ਮਿਹਣੇ, ਉਹ ਤਾਨੇ, ਅੱਜ ਇੰਨਾ ਡਿਪਰੈਸ਼ਨ ਬਣ ਗਿਆ ਵੀ ਮਾਂ ਪਿਓ ਬੰਨ੍ਹ ਕੇ ਰੱਖਣ ਨੂੰ ਮਜਬੂਰ ਹੋ ਗਿਆ ਆਪਦੇ ਪੁੱਤ ਨੂੰ। ਉਹ ਪੁੱਤ ਜਿਹੜਾ ਮਾਣ ਸੀ ਉਹਨਾਂ ਦਾ, ਜਿਹਦੇ ਤੇ ਉਹ ਮਾਣ ਕਰਦੇ ਸੀ, ਜਿਹਦੇ ਨਾਂ ਤੇ ਲੋਕ ਉਹਨੂੰ ਪੁੱਛਦੇ ਸੀ ਆ ਕੇ ਵੀ ਤੁਸੀਂ ਮੁੱਖ ਮੰਤਰੀ ਦੀ ਮਾਂ ਵਾ, ਤੂੰ ਮੁੱਖ ਮੰਤਰੀ ਦਾ ਪਿਓ ਆ, ਲੋਕ ਫੋਟੋਆਂ ਖਿਚਾਉਣ ਆਉਂਦੇ ਸੀ ਘਰੇ, ਤੇ ਉਹੀ ਮਾਂ ਬਾਪ ਲਈ ਸ਼ਰਾਪ ਬਣ ਗਈ ਉਹ ਗੱਲ। ਉਹੀ ਮੁੱਖ ਮੰਤਰੀ ਲੋਕ ਜਿਹਨੂੰ ਕਹਿੰਦੇ ਨਹੀਂ ਸੀ ਥੱਕਦੇ, ਮਜ਼ਾਕ ਉਡਾਉਣ ਲੱਗ ਗਏ।
ਹਾਂ, ਕੋਈ ਨਹੀਂ, ਢਾਹ ਦਾਂਗੇ ਕੋਈ ਨਹੀਂ, ਢਾਹ ਦਾਂਗੇ ਜਿਹੜਾ ਕਰੂਗਾ।
ਕਮਲਾ ਕਹਿਣ ਲੱਗ ਗਏ। ਠੀਕ ਆ।
ਹਾਂਜੀ, ਹਾਂਜੀ।
ਠੀਕ ਆ।
ਆਪਣਾ ਸੁਭਾਅ ਕਾਬਾ ਮਹਾਰਾਜ ਵੱਲੋਂ ਬਣਾਇਆ ਗਿਆ। ਕੋਈ ਮਜ਼ਾਕ ਕਰੂਗਾ, ਢਾਹ ਦਾਂਗੇ ਉਹਨੂੰ।
ਠੀਕ ਆ।
ਹਾਂਜੀ, ਕੋਈ ਸ਼ੈਤਾਨੀ ਕਰੂਗਾ, ਉਹਨੂੰ ਢਾਹ ਦਾਂਗੇ।
ਠੀਕ ਆ ਪੁੱਤ, ਠੀਕ। ਬਸ ਤੂੰ ਖੁਸ਼ ਰਹਿਣਾ, ਠੰਡਾ ਰਹਿਣਾ, ਤਕੜਾ ਰਹਿਣਾ।
ਹਾਂਜੀ।
ਹੁਣ ਤੈਨੂੰ ਜੌਬ ਦੀ ਲੋੜ ਆ, ਅਸੀਂ ਗੱਲ ਕਰੀ ਸੀ ਇੱਥੇ, ਸਾਡੇ ਕੋਲੇ ਇੱਥੇ ਇੱਕ ਸੇਵਾਦਾਰ ਦੀ ਲੋੜ ਆ, ਅਸੀਂ 15,000 ਰੁਪਏ ਮਹੀਨੇ ਦੀ ਤਨਖਾਹ ਦੇਵਾਂਗੇ ਤੈਨੂੰ।
ਹਾਂਜੀ।
ਕਰੇਂਗਾ ਕੰਮ?
ਨਹੀਂ, ਨਹੀਂ, ਮੈਂ ਇੱਕ ਵਾਰੀ ਘਰੋਂ ਹੋ ਕੇ ਆਉਣਾ।
ਹਾਂ, ਘਰੇ ਤਾਂ ਜਾ ਆਈਂ, ਘਰੇ ਥੋੜ੍ਹੀ ਜਾਣੋਂ ਰੋਕਣਾ ਤੈਨੂੰ। ਘਰੇ ਤਾਂ ਚਾਹੇ ਤੂੰ ਮਹੀਨੇ 'ਚ 4-5 ਦਿਨ ਪਿੰਡ ਲਾਇਆ ਕਰੀਂ, ਫਿਰ ਇਹ ਆ ਕੇ ਜੌਬ ਕਰ ਲਿਆ ਕਰੀਂ, ਤੇ 15,000 ਰੁਪਏ ਮਹੀਨੇ ਦੀ ਤਨਖਾਹ ਤੈਨੂੰ ਮਿਲ ਜਾਇਆ ਕਰੂਗੀ।
ਹਾਂਜੀ।
ਲੈਣੀ ਚਾਹੁੰਦਾ?
ਕੀ ਜੌਬ ਕਿਹੜੀ ਹੈ?
ਬਸ ਇੱਥੇ ਸੇਵਾ ਕਰਾਉਣੀ, ਜਿਵੇਂ ਇੱਥੇ ਮੁੰਡੇ ਸੇਵਾ ਨਹੀਂ ਕਰਦੇ?
ਹਾਂਜੀ।
ਉਵੇਂ ਚਾਹ ਪਾਣੀ ਪਕਾਉਣਾ, ਪ੍ਰਸ਼ਾਦਾ ਛਕਾਉਣਾ, ਕੱਪੜੇ ਬਦਲਵਾ ਤੇ ਕਿਸੇ ਦੇ, ਰੋਟੀ ਖਵਾ ਤੀ ਕਿਸੇ ਨੂੰ, ਬਸ ਇਹ ਸੇਵਾ।
ਹਾਂ, ਚਲੋ ਕਰ ਲਾਂਗੇ।
ਹਾਂ, ਕੋਈ ਗੱਲ ਨਹੀਂ, ਫਿਰ ਤੂੰ ਫਿਕਰ ਨਹੀਂ ਕਰਨਾ, ਤੂੰ ਭਰਾ ਵਾ ਸਾਡਾ। ਬਿਲਕੁਲ ਦੁਬਾਰਾ ਉੱਠ ਕੇ ਖੜਾ ਹੋ ਕੇ, ਤਕੜਾ ਹੋ ਕੇ ਦੁਬਾਰਾ ਆਪਣੇ ਮਾਂ-ਬਾਪ ਦਾ ਜੀਵਨ ਸਵਾਰਨਾ ਤੂੰ।
ਹਾਂਜੀ।
ਵਿਆਹ ਕਰਾਉਣਾ ਗਾ, ਉਹ ਘਰ ਵਸਾਉਣਾ ਆਪਾਂ, ਉੱਥੇ ਘਰ 'ਚ ਖੁਸ਼ੀਆਂ ਆਉਣੀਆਂ ਚਾਹੀਦੀਆਂ।
ਹਾਂਜੀ, ਹਾਂਜੀ।
ਉੱਥੇ ਪਾਣੀ ਵਾਰਨੇ ਕਰੂਗੀ ਤੇਰੀ ਮਾਂ।
ਹਾਂ, ਹਾਂ।
ਹੈਂ, ਤੇਰਾ ਵਿਆਹ ਹੋਊਗਾ, ਬਰਾਤ ਲੈ ਕੇ ਜਾਏਂਗਾ ਤੂੰ ਫਿਰ ਸ਼ਾਮ ਨੂੰ ਵਿਆਹ ਸਾਰਾ ਕੁਝ ਕਰਾਂਗੇ ਨਾ।
ਸਾਰਾ ਕੁਝ ਕਰਾਂਗੇ। ਹਾਂਜੀ।
ਅਸੀਂ ਵੀ ਤੇਰੇ ਨਾਲ ਖੜਾਂਗੇ, ਕੋਈ ਭਰਾਵਾਂ ਵਾਂਗੂ ਤੇਰੇ ਨਾਲ, ਵੱਡੇ ਭਰਾ ਬਣ ਕੇ ਤੇਰੇ ਨਾਲ ਖੜਾਂਗੇ।
ਹਾਂਜੀ, ਹਾਂਜੀ। ਹਾਂਜੀ।
ਠੀਕ ਆ?
ਹਾਂ, ਚਲੋ ਪਰਚੀ ਕੱਟੋ ਫਿਰ ਚੱਲੀਏ ਨਾ।
ਹਜੇ ਨਹੀਂ ਜਾਣਾ ਯਾਰ ਮੁੱਖ ਮੰਤਰੀ, ਰੁਕ ਕੇ ਭੇਜਾਂਗੇ।
ਉਹ ਮੈਂ ਤੇ ਬਾਬੇ ਰੋਣ ਡਿਆ ਬੜੇ ਦਿਨਾਂ ਦਾ। ਉਹ ਪਰਚੀ ਕੱਟ ਦੋ ਤੁਸੀਂ।
ਪਾਠ ਕਰਕੇ ਸੁਣਾ ਚੱਲ ਪਹਿਲਾਂ। ਸੁਣਾ ਪਾਠ।
ਪਾਠ ਤਾਂ ਏਦਾਂ ਵਾ।
ਚੌਂਕੜਾ ਮਾਰ ਲਾ।
ਹਰ ਕਾ ਨਾਮ ਹਿਰਦੈ ਨਿਤ ਧਿਆਈ।
ਹੱਥ ਜੋੜ ਲਾ।
ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ। ਹਰ ਨਾਮ ਪਦਾਰਥ ਨਾਨਕ ਮਾਗੇ। ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਗਹੋ ਬਕਹੁ ਸਭ ਰਸਨਾ। ਦੀਜੈ ਪ੍ਰਾਨ ਅਕੋਰ। ਰਹਾਉ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕਟੇ ਹਉਮੈ ਰੋਗ। ਨਾਨਕ ਸਤਿਗੁਰੂ ਤਿਨੈ ਮਿਲਾਇਆ, ਜਿਨ੍ਹਾਂ ਧੁਰੇ ਭਇਆ ਸੰਜੋਗ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ। ਬਹੁਤ ਸੋਹਣਾ, ਤੇਰੀ ਆਵਾਜ਼ ਬਹੁਤ ਸੋਹਣੀ ਆ। ਗੁਰੂ ਦੀ ਬਾਣੀ ਤੈਨੂੰ ਇੰਨੀ ਵਧੀਆ ਤਰੀਕੇ ਨਾਲ ਕੰਠ ਆ, ਕਿੰਨੇ ਸੋਹਣੇ ਰਾਗ ਲਾਉਣਾ ਤੂੰ।
ਹਾਂ।
ਬਹੁਤ।
ਆਂਹਦੇ 40 ਮੁਕਤਾਂ ਦੇ ਨਾਂ ਸੁਣਾਉਣੇ ਡੈਡੀ ਆਂਹਦੇ।
ਸੁਣਾ ਦੇ ਫਿਰ।
40 ਮੁਕਤੇ, ਆਪਣਾ ਗੁਰਦੁਆਰਾ ਮੁਕਤਸਰ ਸਾਹਿਬ ਆ। ਗੁਰਦੁਆਰਾ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਰਾਹਾਂ ਦੇ ਵਿੱਚ ਆਉਂਦਾ ਮੁਕਤਸਰ ਸਾਹਿਬ, ਜੀ। ਟੁੱਟੀ ਗੰਢੀ ਦਰਬਾਰ ਸਾਹਿਬ, ਜਿੱਥੇ ਬੇਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ, 40 ਮੁਕਤੇ ਸ਼ਹੀਦ ਹੋਏ ਜਿੱਥੇ, ਉਹਨਾਂ ਦੇ ਨਾਂ ਏਦਾਂ ਵਾ। ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੋਹੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਹਣ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, 40 ਮੁਕਤਿਆਂ ਦੇ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਐਸੀਆਂ ਸੱਚੀਆਂ ਸੁੱਚੀਆਂ ਰੂਹਾਂ ਸੱਚੇ ਪਾਤਸ਼ਾਹ ਨੇ ਸਾਡੇ ਨਾਲ ਜੋੜੀਆਂ ਸੁਪਨਿਆਂ ਦੇ ਘਰ ਵਿੱਚ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਵੀਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜਿਆ। ਬਸ ਅਰਦਾਸ ਕਰਿਓ, ਇੱਥੋਂ ਤੰਦਰੁਸਤ ਹੋ ਕੇ ਆਪਣੇ ਪੈਰਾਂ ਸਿਰ ਹੋ ਸਕੇ ਵੀਰ ਧਰਮਪ੍ਰੀਤ ਸਿੰਘ।
ਨਹੀਂ, ਨਹੀਂ, ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਠੀਕ ਹੈ ਧਰਮਪ੍ਰੀਤ।
ਹਾਂਜੀ।